ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਵੇਖੋ ਜੀ, ਅੱਜ ਕਿੱਦਾਂ ਰੱਖੀ ਮਕਾਨ ਦੀ ਨੀਂਹ। ਤੇ ਮਿਸਤਰੀ ਸਾਹਿਬ ਆ ਗਏ ਤੇ ਪੰਜ ਇੱਟਾਂ ਰੱਖ ਲਈਆਂ ਜਿਹੜੀਆਂ ਕਿ ਨੀਂਹ ਦੇ ਵਿੱਚ ਲੱਗਣੀਆਂ। ਬਾਬਾ ਜੀ ਵੀ ਆ ਗਏ ਤੇ ਅਰਦਾਸ ਸ਼ੁਰੂ ਕਰ ਦਿੱਤੀ। ਇਸ ਟੇਬਲ ਤੇ ਰੱਖ ਲਿਆ ਪ੍ਰਸ਼ਾਦ। ਬਾਬਾ ਜੀ ਨੇ ਜੋ ਜੋ ਕਿਹਾ, ਥੋੜ੍ਹਾ ਜਿਹਾ ਮਸਾਲਾ ਬਣਾ ਲਿਆ।
ਵਾਹਿਗੁਰੂ। ਸਿਰ ਤੇ ਲਾ ਗਾਂਹ ਹੋਇਆ।
ਅੰਸ਼ੂ ਵੀ ਅਰਦਾਸ ਲਈ ਖੜਾ, ਕਹਿੰਦਾ ਮੇਰੇ ਸਿਰ ਤੇ ਰੁਮਾਲ ਦੇ ਦਿਓ,
ਚੱਪਲ ਲਾ ਦੇ।
ਸਿਰ ਢੱਕ ਕੇ ਖੜਨਾ। ਵਾਹਿਗੁਰੂ ਵਾਹਿਗੁਰੂ। ਲਓ ਜੀ, ਅਰਦਾਸ ਸਮਾਪਤ ਹੋ ਗਈ ਤੇ ਆਪਾਂ ਲੈ ਲਈਆਂ ਉਹ ਪੰਜ ਇੱਟਾਂ ਤੇ ਪ੍ਰਸ਼ਾਦ ਜਿਹੜਾ ਕਿ ਮਿਸਤਰੀ ਜੀ ਨੀਂਹ ਦੇ ਵਿੱਚ ਰੱਖਣਗੇ।
ਪਾ ਲਾ ਪੁੱਤ ਚੱਪਲ।
ਬਾਬਾ ਜੀ ਨੇ ਰੱਖਤਾ ਪ੍ਰਸ਼ਾਦ। ਹੁਣ ਮਿਸਤਰੀ ਜੀ ਆਪਣੀ ਅਗਲੀ ਰਸਮ ਜਿਹੜੀ ਉਹ ਕਰਨਗੇ। ਤੇ ਮੈਨੂੰ ਕਿਹਾ ਵੀ ਪੰਜ ਇੱਟਾਂ ਤੇ ਤੇ ਖੰਮਣੀ ਵਲ ਦਿਓ, ਤੇ ਮੈਂ ਪੰਜ ਇੱਟਾਂ ਦੇ ਉੱਤੇ ਦੇ ਖੰਮਣੀ ਵਲ ਦਿੱਤੀ। ਤੇ ਮਿਸਤਰੀ ਜੀ ਨੇ ਵੀ ਆਪਣਾ ਕੰਮ ਸ਼ੁਰੂ ਕਰ ਦਿੱਤਾ। ਬਾਬਾ ਜੀ ਨੇ ਮਿਸਤਰੀ ਨੇ ਤੇਲ ਪਾ ਕੇ ਪ੍ਰਸ਼ਾਦ ਰੱਖ ਕੇ ਤੇ ਜੋ ਮੱਥਾ ਟੇਕ ਕੇ ਆਪਣਾ ਕੰਮ ਸ਼ੁਰੂ ਕਰ ਰਹੇ ਨੇ।
ਸਾਡੇ ਕੋਲੋਂ ਬਹੁਤ ਹੀ ਵਧੀਆ ਵੈਰਾਈਟੀ ਵਿੱਚ ਜੈਪੁਰੀ ਸੂਟ, ਜੈਪੁਰੀ ਸੂਟ, ਜੈਪੁਰੀ ਸੂਟ ਅਤੇ ਖਾਦੀ ਸਿਲਕ ਵਾਲੇ ਸੂਟ ਮਿਲਦੇ ਹਨ।
ਲਓ ਜੀ, ਮਿਸਤਰੀ ਨੇ ਕਰਕੇ ਸਫਾਈ ਤੇ ਰਾਤ ਪਾ ਦਿੱਤਾ ਜੀ ਮਸਾਲਾ। ਤੇ ਆਪਾਂ ਵੀ ਜਿਹੜੀਆਂ ਇੱਟਾਂ ਤੇ ਖੰਮਣੀਆਂ ਬੰਨ੍ਹ ਦਿੱਤੀਆਂ ਜੀ। ਤੇ ਮਿਸਤਰੀ ਨੇ ਵੀ ਇੱਟ ਨੂੰ ਪਾ ਲਿਆ ਹੱਥ ਤੇ ਉਹ ਲਗਾ ਦਿੱਤੀ ਇੱਟ। ਹੋ ਗਈ ਜੀ ਸ਼ੁਰੂਆਤ ਸਾਡੀ ਨੀਂਹ ਦੀ। ਮੈਂ ਵੀ ਜਲਦੀ ਜਲਦੀ ਫੜਾਈਆਂ ਇੱਟਾਂ ਮਿਸਤਰੀ ਜੀ ਨੂੰ। ਇਹ ਜਿਹੜੀ ਸਾਡੀ ਨੀਂਹ ਆ ਜਿਹੜੀ ਉਹ ਰੱਖੀ ਗਈ ਹੈ ਜੀ। ਨੀਂਹ ਰੱਖਣ ਤੋਂ ਬਾਅਦ ਅਸੀਂ ਕੀਤੀ ਇੱਕ ਨਿੱਕੀ ਜਿਹੀ ਫੋਟੋ।